ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੈਨੇਡਾ 'ਚ ਪੰਜਾਬ ਦੀਆਂ ਧੀਆਂ ਦੀ ਮਦਦ ਲਈ ਨਵਾਂ ਉਪਰਾਲਾ, ਡਿਸਟ੍ਰੈਸ ਹੈਲਪਲਾਈਨ ਕੀਤਾ ਸ਼ੁਰੂ। ਬਰੈਂਪਟਨ ਤੋਂ ਸੁੰਦਰ ਸਿੰਘ ਚੰਡੀਗੜ੍ਹ ਪਹੁੰਚੇ ਅਤੇ ਸੈਕਟਰ ਅਠਾਈ ਵਿੱਚ ਪੱਤਰਕਾਰ ਨਾਲ ਮੁਲਾਕਾਤ ਕਰਕੇ ਪੰਜਾਬ ਦੀਆਂ ਧੀਆਂ ਦੀ ਕਹਾਣੀ ਸੁਣੀ। ਉਹਨਾਂ ਕਿਹਾ ਕਿ ਪੰਜਾਬ ਦੀਆਂ ਧੀਆਂ ਕੈਨੇਡਾ ਪਹੁੰਚ ਜਾਂਦੀਆਂ ਹਨ, ਪਰ ਪੂਰੀ ਤਿਆਰੀ ਤੇ ਜਾਣਕਾਰੀ ਲੈ ਕੇ ਨਹੀਂ ਆਉਂਦੀਆਂ ਤੇ ਫਿਰ ਆਪਣੀਆਂ ਸਮੱਸਿਆਵਾਂ ਕਿਸੇ ਨਾਲ ਸਾਂਝੀਆਂ ਕਰਦੀਆਂ ਹਨ। ਇਸ ਲਈ ਸਾਡੇ ਵਰਗੀਆਂ ਸੰਸਥਾਵਾਂ ਨੇ ਸਾਡੀਆਂ ਧੀਆਂ ਨੂੰ ਨੌਕਰੀਆਂ ਦੇ ਮੌਕੇ, ਵਿੱਤੀ ਸਹਾਇਤਾ ਪ੍ਰਦਾਨ ਕਰਕੇ, ਉਹਨਾਂ ਨੂੰ ਅਪਰਾਧਿਕ ਗਤੀਵਿਧੀਆਂ ਤੋਂ ਜਾਣ ਤੋਂ ਰੋਕ ਕੇ, ਉਹਨਾਂ ਦੀ ਮਦਦ ਕਰਕੇ ਦੇਸ਼ ਨਿਕਾਲਾ ਹੋਣ ਤੋਂ ਬਚਾਉਣ ਲਈ ਇੱਕ ਮੁਹਿੰਮ ਜਾਰੀ ਕੀਤੀ ਹੈ। ਪੰਜਾਬ ਦੀਆਂ ਧੀਆਂ ਚਾਹੁੰਦੀਆਂ ਹੈ ਕਿ ਉਹਨਾਂ ਨੂੰ ਆਪਣੀ ਮੁਸ਼ਕਿਲ ਸਾਡੇ ਵਰਗੀਆਂ ਸੰਸਥਾਵਾਂ ਨੂੰ ਦੱਸਣ ਤਾਂ ਹੀ ਹੱਲ ਲੱਭਿਆ ਜਾਵੇਗਾ, ਨਹੀਂ ਤਾਂ ਕੈਨੇਡਾ ਦੇ ਕਲੀਨਿਕਾਂ ਵਿੱਚ ਸਤਾਰਾਂ ਤੋਂ ਵੀਹ ਸਾਲ ਤੱਕ ਦੀਆਂ ਧੀਆਂ ਦਾ ਗਰਭਪਾਤ ਕਰਵਾਉਣ ਦੀ ਗਤੀ ਗਿਣਤੀ ਵਿੱਚ ਕੋਈ ਕਮੀ ਨਹੀਂ ਆਵੇਗੀ। ਅਤੇ ਸੁੰਦਰ ਸਿੰਘ ਨੇ ਕਿਹਾ ਕਿ ਕੁਝ ਸਾਡੀ ਐਨ ਜੀ ਓ ਸਮੇਤ ਹੋਰ ਸੰਸਥਾਵਾਂ ਵੀ ਕੈਨੇਡਾ ਵਿੱਚ ਸਰਗਰਮ ਹਨ, ਪਰ ਅਕਾਲ ਤਖ਼ਤ ਵਰਗੀਆਂ ਸੰਸਥਾਵਾਂ ਨੂੰ ਭਾਰਤ ਦੀਆਂ ਧੀਆਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। ਉਂਝ ਤਾਂ ਪੰਜਾਬ ਦੀਆਂ ਧੀਆਂ ਕਾਫੀ ਕਾਬਿਲ ਹਨ, ਪਰ ਛੋਟੀ ਉਮਰ ਵਿੱਚ ਬਿਨਾਂ ਕਿਸੇ ਮਦਦ ਦੇ ਉਹਨਾਂ ਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਨੇਡਾ ਦੇ ਵਿੱਚ ਧੀਆਂ ਦਾ ਜਾਂ ਤਾਂ ਮਜਬੂਰੀ ਮਜਬੂਰੀ ਵਿੱਚ ਆ ਜਾਂਦੀਆਂ ਹਨ ਜਾਂ ਫਿਰ ਜੁਰਮ ਕਰਦੀਆਂ ਹਨ ਅਤੇ ਨਸ਼ਿਆਂ ਦੀ ਦਲਦਲ ਵਿੱਚ ਫਸੀਆਂ ਰਹਿ ਜਾਂਦੀਆਂ ਹਨ। ਅਗਲੀ ਖਬਰ, ਅਯੋਧਿਆ ਤੋਂ ਪਰਤਣ ਤੋਂ ਬਾਅਦ ਪੀਐਮ ਮੋਦੀ ਨੇ ਪ੍ਰਧਾਨ ਮੰਤਰੀ ਸੂਰਯੋਦਿਆ ਯੋਜਨਾ ਦਾ ਕੀਤਾ ਐਲਾਨ, ਇੱਕ ਕਰੋੜ ਘਰਾਂ 'ਤੇ ਲੱਗੇਗਾ ਰੂਫਟਾਪ ਸੋਲਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਯੋਧਿਆ 'ਚ ਰਾਮ ਮੰਦਰ 'ਚ ਭਗਵੰਤ ਭਗਵਾਨ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਇੱਕ ਵੱਡੀ ਸੌਰ ਯੋਜਨਾ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਅਯੋਧਿਆ 'ਚ ਰਾਮਲੱਲਾ ਦੇ ਜੀਵਨ ਤੀਰਥ ਦੇ ਮੌਕੇ 'ਤੇ ਉਹਨਾਂ ਦਾ ਸੰਕਲਪ ਹੋਰ ਮਜ਼ਬੂਤ ਹੋਇਆ ਹੈ ਕਿ ਦੇਸ਼ ਵਾਸੀਆਂ ਨੂੰ ਆਪਣੇ ਘਰਾਂ ਦੀਆਂ ਛੱਤਾਂ 'ਤੇ ਸੋਲਰ ਸਿਸਟਮ ਲਗਵਾਉਣਾ ਚਾਹੀਦਾ ਹੈ ਅਤੇ ਪੀਐਮ ਮੋਦੀ ਦੇ ਐਲਾਨ ਮੁਤਾਬਿਕ ਇਸ ਯੋਜਨਾ ਤਹਿਤ ਇੱਕ ਕਰੋੜ ਘਰ ਵਿੱਚ ਰੂਫਟਾਪ ਸੋਲਰ ਲਗਾਇਆ ਜਾਵੇਗਾ। ਅਗਲੀ ਖਬਰ, ਸਾਡੀ ਕੋਸ਼ਿਸ਼, ਕੁਰਬਾਨੀ, ਤਪੱਸਿਆ। ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਪੀਐਮ ਮੋਦੀ ਨੇ ਭਗਵੰਤ ਮਾਨ ਤੋਂ ਕਿਉਂ ਮੰਗੀ ਮਾਫ਼ੀ? ਅਤੇ ਅਯੋਧਿਆ ਦੇ ਰਾਮ ਮੰਦਰ 'ਚ ਸੋਮਵਾਰ ਨੂੰ ਰਾਮਲੱਲਾ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਕੀਤਾ ਗਿਆ। ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਪੀਐਮ ਮੋਦੀ ਨੇ ਪ੍ਰੋਗਰਾਮ ਵਿੱਚ ਮੌਜੂਦ ਲੋਕਾਂ ਨੂੰ ਸੰਬੋਧਨ ਕੀਤਾ ਕਿ ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਭਗਵਾਨ ਰਾਮ ਤੋਂ ਮੁਆਫੀ ਮੰਗੀ ਅਤੇ ਭਰੋਸਾ ਜਤਾਇਆ ਕਿ ਭਗਵਾਨ ਰਾਮ ਉਹਨਾਂ ਨੂੰ ਮਾਫ ਕਰ ਦੇਣਗੇ ਅਤੇ ਇਹ ਵੀ ਕਿਹਾ ਕਿ ਪੀਐਮ ਮੋਦੀ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਅੱਜ ਮੈਂ ਭਗਵਾਨ ਸ਼੍ਰੀ ਰਾਮ ਤੋਂ ਵੀ ਮਾਫੀ ਮੰਗਦਾ ਹਾਂ ਕਿ ਸਾਡੇ ਯਤਨ, ਤਿਆਗ ਅਤੇ ਤਪੱਸਿਆ 'ਚ ਜ਼ਰੂਰ ਕੁਝ ਕਮੀ ਰਹੀ ਹੋਵੇਗੀ ਕਿ ਅਸੀਂ ਇਹ ਕੰਮ ਇੰਨੀਆਂ ਸਦੀਆਂ ਤੱਕ ਨਹੀਂ ਕਰ ਸਕੇ। ਅੱਜ ਉਹ ਕਮੀ ਪੂਰੀ ਹੋ ਗਈ ਹੈ ਅਤੇ ਮੈਨੂੰ ਵਿਸ਼ਵਾਸ ਹੈ ਕਿ ਭਗਵਾਨ ਵਾਨ ਰਾਮ ਸ਼੍ਰੀ ਅੱਜ ਮੈਨੂੰ ਜ਼ਰੂਰ ਮਾਫ ਕਰਨਗੇ। ਰਾਮ ਮੰਦਰ ਵਿੱਚ ਕਦੋਂ ਤੋਂ ਸ਼ੁਰੂ ਹੋਣਗੇ ਆਮ ਲੋਕਾਂ ਲਈ ਦਰਸ਼ਨ? ਪੜ੍ਹੋ ਰਾਮ ਮੰਦਰ ਨਾਲ ਜੁੜੀ ਅਯੋਧਿਆ ਦੇ ਨਵੇਂ ਸਾਲ ਮੰਦਰ ਵਿੱਚ ਅੱਜ ਅੱਜ ਵਿੱਚ ਅੱਜ ਨੂੰ ਪ੍ਰਾਣ ਪ੍ਰਤਿਸ਼ਠਾ ਸਮਾਗਮ ਹੋਣਾ ਹੈ।
ਓਏ ਚੱਪ ਵਾਲੀਆਂ ਬੱਤੀਆਂ ਜਗਾਉਂਦਾ ਬੱਤੀ।
ਇਸ ਸਮਾਰੋਹ ਵਿੱਚ ਪੀਐਮ ਮੋਦੀ ਸਮੇਤ ਦੇਸ਼ ਅਤੇ ਦੁਨੀਆ ਦੇ ਕਈ ਪਤਵੰਤੇ ਮੌਜੂਦ ਹੋਣਗੇ। ਰਾਮ ਮੰਦਰ ਜਨਮ ਭੂਮੀ ਤੀਰਥ ਖੇਤਰ ਟਰੱਸਟ ਦੇ ਅਨੁਸਾਰ ਰਾਮ ਮੰਦਰ ਨੂੰ ਪਵਿੱਤਰ ਸਥਾਨ ਤੋਂ ਬਾਅਦ ਆਮ ਸ਼ਰਧਾਲੂਆਂ ਲਈ ਖੋਲ੍ਹ ਦਿੱਤਾ ਜਾਵੇਗਾ। ਆਮ ਆਦਮੀ ਰਾਮ ਮੰਦਰ ਦੇ ਦਰਸ਼ਨ ਕਦੋਂ ਤੋਂ ਕਰ ਸਕਣਗੇ? ਕੀ ਇਸ ਲਈ ਕੋਈ ਫੀਸ ਦੇਣੀ ਪਵੇਗੀ? ਆਰਤੀ ਦਾ ਸਮਾਂ ਕੀ ਹੋਵੇਗਾ? ਆਓ ਤੁਹਾਨੂੰ ਦੱਸਦੇ ਹਾਂ ਕਿ ਰਾਮ ਮੰਦਰ ਨਾਲ ਜੁੜੇ ਅਜਿਹੇ ਸਾਰੇ ਸਵਾਲਾਂ ਦਾ ਜਵਾਬ। ਸਵਾਲ: ਮੰਦਰ ਦੀ ਦੇਖਭਾਲ ਕੌਣ ਕਰੇਗਾ? ਜਵਾਬ: ਰਾਮ ਮੰਦਰ ਦਾ ਪ੍ਰਬੰਧ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਟਰੱਸਟ ਦੀਆਂ ਦੁਆਰਾ ਕੀਤਾ ਜਾ ਰਿਹਾ ਹੈ। ਇਸ ਟਰੱਸਟ ਦੀ ਸੰਸਥਾ ਕੇਂਦਰ ਸਰਕਾਰ ਨੇ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਕੀਤੀ ਹੈ। ਟਰੱਸਟ ਮੰਦਰ ਦੇ ਨਿਰਮਾਣ ਦੀ ਵੀ ਨਿਗਰਾਨੀ ਕਰ ਰਹੀ ਹੈ। ਦੇਸ਼ ਦੇ ਮਸ਼ਹੂਰ ਨਿਰਮਾਣ ਕੰਪਨੀ ਮੰਦਰ ਦੇ ਨਿਰਮਾਣ 'ਚ ਲੱਗੀ ਹੋਈ ਹੈ। ਅਗਲੀ ਖਬਰ, ਰਾਮਲੱਲਾ ਦੇ ਚਰਨਾਂ 'ਚ ਪੀਐਮ ਮੋਦੀ ਨੇ ਕੀਤੀ ਡੰਡਵਤ ਪ੍ਰਣਾਮ, ਕਹੀਆਂ ਵੱਡੀਆਂ ਗੱਲਾਂ। ਅੱਜ ਦੇਸ਼ ਦੇ ਪੰਜ ਸੌ ਸਾਲ ਦਾ ਇਤਿਹਾਸ ਅਖੀਰਕਾਰ ਖਤਮ ਹੋ ਗਿਆ ਹੈ। ਰਾਮ ਲੱਲਾ ਅਯੋਧਿਆ ਵਿੱਚ ਪ੍ਰਗਟ ਹੋਏ ਅਤੇ ਇਸ ਦੇ ਨਾਲ ਹੀ ਪਰ ਚਾਰੇ ਪਾਸੇ ਪੈਸੇ ਜੈ ਸ਼੍ਰੀ ਰਾਮ ਦੇ ਨਾਅਰੇ ਲੱਗੇ। ਪ੍ਰਧਾਨ ਪ੍ਰਤਿਸ਼ਠਾ ਨਰਿੰਦਰ ਮੋਦੀ ਨੇ ਅੱਜ ਅਯੋਧਿਆ ਵਿੱਚ ਰਾਮ ਮੰਦਰ ਦੀ ਪਵਿੱਤਰਤਾ ਸਮਾਰੋਹ ਵਿੱਚ ਹਿੱਸਾ ਲਿਆ। ਉਹਨਾਂ ਨੇ ਸ਼੍ਰੀ ਰਾਮ ਲੱਲਾ ਦੇ ਆਰਤੀ ਕੀਤੀ। ਇਸ ਇਸ ਨਾਲ ਉਹਨਾਂ ਦੀ ਚਰਨਾਮ੍ਰਿਤ ਪੀ ਕੇ ਗਿਆਰਾਂ ਦਿਨ ਦਾ ਵਰਤ ਤੋੜਿਆ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।